ਸਭ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਹਨ। ਗੁਰੂ ਮਹਾਰਾਜ ਪੰਚਮ ਪਾਤਸ਼ਾਹ ਸੰਗਤਾਂ ਨੂੰ ਉਪਦੇਸ਼ ਕਰਦੇ ਹਨ, ਫਰਮਾਨ ਕਰਦੇ ਹਨ, ਕੀ ਦੱਸਦੇ ਹਨ? ਮੱਘਰ ਮਾਹਿ ਸੁਹਾਂਦੀਆਂ, ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਜਨਾ ਤੇ ਵਾਰੀ ਰਹਿਣ ਅਕੇਲੜੀਆ। ਤਿਨ ਦੁਖ ਨਾ ਕਬਹੂ ਉਤਰੇ, ਸੇ ਜਮ ਕੇ ਵਸ ਪੜੀਆ। ਜਿਨੀ ਰਾਵਿਆ ਪ੍ਰਭੂ ਆਪਣਾ, ਦਿਸਣ ਨਿਤ ਖੜੀਆ। ਰਤਨ ਜਿਵ ਹਰ ਲਾਲ ਹਰ, ਕੰਠ ਤਿਨਾ ਜੜੀਆ। ਨਾਨਕ ਵਾਜੇ ਧੂੜ ਤਿਨ, ਚਰਨੀ ਦਸ ਦਰ ਪੜੀਆ। ਮੱਘਰ ਪ੍ਰਭ ਆਰਾਧਨਾ, ਬਹੁ ਨਾ ਜਨਮੜੀਆ। ਮੱਘਰ, ਅੱਜ ਮੱਘਰ ਦੇ ਮਹੀਨੇ ਦੀ ਸੰਗਰਾਂਦ ਚਾਵਾਂ ਨਾਲ, ਖੁਸ਼ੀਆਂ ਨਾਲ ਅੱਜ ਸਭ ਸੰਗਤਾਂ, ਕੁੱਲ ਅਵਾਮ ਜਗਤ ਵਿੱਚ ਸ਼ਰਧਾ ਭਾਵਾਂ ਦਾ ਭਾਵ ਭਾਵ ਦੇ ਨਾਲ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰੂ ਸਾਹਿਬ ਸੰਗਤਾਂ ਨੂੰ ਇਸ ਜੀਵਨ ਦੀ ਸੋਝੀ ਗਿਆਨ ਕਰਾਉਂਦੇ ਹੋਏ, ਸੋਝੀ ਬਖਸ਼ਦੇ ਹੋਏ ਕੀ ਦੱਸਦੇ ਹਨ? ਮੱਘਰ ਮਾਹੇ ਸੁਹਾਂਦੀਆਂ, ਹਰ ਵਿਰ ਸੰਗੜੀਆ। ਹਰ ਵਿਰ ਸੰਗ ਬੈੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਮੱਘਰ ਮਾਹੇ ਸੁਹਾਂਦੀਆਂ, ਹਰ ਵਿਰ ਸੰਗ ਬੈਠੜੀਆ। ਮੱਘਰ ਦਾ ਮਹੀਨਾ, ਇਸ ਮਾਲਕ ਨੇ ਸਮਾਂ ਸੁਲੱਖਣੀ ਘੜੀ ਬਖਸ਼ਿਸ਼ ਕੀਤੀ ਹੈ। ਜਿਹੜੇ ਵੀ ਜੀਵ ਚੱਲ ਕਰਕੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਆਉਂਦੇ ਹਨ, ਬਾਣੀ ਸਰਵਣ ਕਰਦੇ ਹਨ, ਉਹ ਉਸ ਅਕਾਲ ਪੁਰਖ ਇਲਾਹੀ ਬਾਣੀ ਦਾ ਸ਼ਾਹੀ ਫਰਮਾਨ ਪ੍ਰਾਪਤ ਕਰਦੇ ਹਨ।
ਕੀ ਕਹਿੰਦੇ ਆ? ਹਰ ਸੰਗ ਬੈਠੜੀਆ। ਉਹ ਸੰਗ ਸੰਗਤ ਵਿੱਚ ਆ ਕਰਕੇ ਜੁੜ ਕਰਕੇ ਬੈਠਦੇ ਹਨ। ਮੱਘਰ ਮਾਹੇ ਸੁਹਾਂਦੀਆਂ ਹਰ ਫਿਰ ਸੰਗ ਬੈਠੜੀਆ। ਉਹ ਸੁਹਾਵੜੇ ਜੀਵ, ਉਹਨਾਂ ਨੂੰ ਆਪਣੇ ਜੀਵਨ ਦੀ ਸੋਝੀ ਮਿਲ ਮਿਲ ਗਈ ਤਾਂ ਉਹਨਾਂ ਦਾ ਮਾ ਜਿਹੜਾ ਰਸਤਾ ਹੈ, ਮਾਰਗ ਹੈ, ਸੁਖਾਲਾ ਹੋ ਜਾਂਦਾ। ਹਰ ਫਿਰ ਸੰਗ ਬੈਠੜੀਆ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਉਹਨਾਂ ਦੀ ਸੋਭਾ, ਉਹਨਾਂ ਦੀ ਸਿਫਤ ਕੀਤੀ ਨਹੀਂ ਕੀਤੀ ਨਹੀਂ ਜਾ ਸਕਦੀ। ਤਿਨ ਕੀ ਸੋਭਾ ਕਿਆ ਗਣੀ ਸਾਹਿਬ ਮੇਲਣਾ ਮੇਲੜੀਆ। ਜੇ ਸਾਹਿਬ ਮਿਲਾ ਦੇਵੇ, ਸੰਗਤ ਵਿੱਚ ਆਉਣ ਦਾ ਸਮਾਂ ਪ੍ਰਾਪਤ ਹੋ ਜਵੇ, ਉਸ ਮਾਲਕ ਦੀ ਰਹਿਮਤ ਹੋ ਜਵੇ, ਕਿਰਪਾ ਹੋ ਜਵੇ, ਤਾਂ ਸੰਗਤ ਵਿੱਚ ਸੰਗਤਾਂ ਦੇ ਨਾਲ ਮੇਲ ਮਿਲਾਪ ਹੁੰਦਾ ਆ ਤੇ ਉਹ ਸੰਜੋਗ ਮੇਲਾ ਮੇਲਾ ਹੁੰਦਾ ਆ। ਕਰਮਾਂ ਦੇ ਨਾਲ ਹੀ ਇਹ ਸਮਾਂ ਮਿਲਦਾ ਆ ਤੇ ਉਹਨਾਂ ਦੀ ਸਿਫਤ ਕੀਤੀ ਨਹੀਂ ਜਾ ਸਕਦੀ। ਸਾਹਿਬ ਮਿਲ ਜੇ ਉਹਨੂੰ ਉਹ ਮਾਲਕ ਦੀ ਰਹਿਮਤ ਹੋ ਜਵੇ ਤਾਂ ਉਹ ਮਿਲਾਵੇ, ਉਹ ਭਗਵਾਨ ਪਰਮਾਤਮਾ, ਉਹ ਰੱਬ ਜਦੋਂ ਮਿਲਾਵੇ ਤਾਂ ਫੇਰ ਹੀ ਇਹ ਸਮਾਂ ਪ੍ਰਾਪਤ ਹੁੰਦਾ ਆ, ਤਦੇ ਹੀ ਮੌਕਾ ਸੰਭਾਲਿਆ ਜਾਂਦਾ ਜੇ ਉਸ ਦੀ ਕਿਰਪਾ ਹੋਵੇ। ਹਰ ਸੰਗ ਬੈਠੜੀਆ, ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਤਨ ਮਨ ਖੁਸ਼ੀ ਦੇ ਵਿੱਚ ਮੋਲਿਆ ਖਿੜ ਜਾਂਦਾ ਹੈ ਤੇ ਜਦੋਂ ਉਹ ਮਾਲਕ ਦੀ ਬੰਦਗੀ ਦੇ ਨਾਲ ਜੁੜਦੇ ਹਨ, ਉਹਦਾ ਗੁਣਗਾਨ ਕਰਦੇ ਹਨ ਤੇ ਐਸਾ ਆਨੰਦ ਉਪਜਦਾ ਹੈ, ਮਨ ਖਿੜ ਜਾਂਦਾ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਉਸ ਮਾਲਕ ਨਾਲ ਪ੍ਰੀਤ ਹੁੰਦੀ ਹੈ, ਭਾਵਨਾ ਹੁੰਦੀ ਹੈ, ਉਹ ਜੀਵ ਚੱਲ ਕੇ ਆਉਂਦੇ ਹਨ ਤਾਂ ਮਨ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸੇਲੀਆ। ਸਾਧੂ ਸੰਤਾਂ ਦੇ ਸਾਧ ਸਾਧਾਂ ਦੇ ਚਰਨਾਂ ਵਿੱਚ ਜਾ ਕਰਕੇ ਉਹਨਾਂ ਦੇ ਬਚਨਾਂ ਦੀ ਪਾਲਣਾ ਕਰਦੇ ਹਨ, ਸਰਵਣ ਕਰਦੇ ਹਨ, ਉਹਨਾਂ ਦੇ ਬਚਨ ਸਰਵਣ ਕਰਦੇ ਨੇ। ਉਹ ਅਕਾਲ ਪੁਰਖ ਬਾਣੀ ਜਿਹੜੀ ਧੁਰੋਂ ਦਰਗਾਹੋਂ ਬਾਣੀ ਆਉਂਦੀ ਹੈ, ਬਾਣੀ ਦਾ ਜਾਪ ਸਰਵਣ ਕਰਦੇ ਹਨ ਤੇ ਆਪਣੇ ਜੀਵਨ ਨੂੰ ਸੁਹਾਲਾ ਬਣਾਉਂਦੇ ਹਨ, ਸਵਾਸਾਂ ਦੀ ਪੂੰਜੀ ਨੂੰ ਸਫਲ ਕਰਦੇ ਹਨ। ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸੇਲੜੀਆ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆ। ਜਿਹੜੇ ਸਾਧੂ ਸੰਤਾਂ ਤੋਂ ਦੂਰ ਰਹਿੰਦੇ ਹਨ, ਸਾਧ ਜਨਾਂ ਤੇ ਬਾਹਰੀ, ਜਿਹੜੇ ਸਾਧੂ ਸੰਤਾਂ ਤੋਂ ਦੂਰ ਰਹਿੰਦੇ ਹਨ, ਸੰਤਾਂ ਦੀ ਸੰਗਤ ਨਹੀਂ ਕਰਦੇ, ਸਾਧਾਂ ਤੋਂ ਸਾਧਾਂ ਨੂੰ ਉਹਨਾਂ ਦਾ ਜਿਹੜਾ ਫਰਜ਼ ਹੈ ਜੀਵ ਦਾ, ਉਹ ਆਪਣੇ ਫਰਜ਼ ਤੋਂ ਦੂਰ ਹੁੰਦੇ ਹਨ।
ਸਾਧ ਜਨਾਂ ਤੇ ਵਾਰਿਸ ਰਹਿਣ ਅਕੇਲੜੀਆ। ਉਹ ਫਿਰ ਇਕੱਲੇ ਰਹਿੰਦੇ, ਉਹਨਾਂ ਦਾ ਕੋਈ ਝਾਲੂ ਨਹੀਂ ਹੁੰਦਾ, ਉਹ ਦੁਨੀਆ ਤੋਂ ਉਹਨਾਂ ਦਾ ਜੀਵਨ ਵਿਅਰਥ ਚਲੇ ਜਾਂਦਾ ਆ ਤੇ ਉਹਨਾਂ ਦਾ ਬਣਾਇਆ ਸਵਾਰਿਆ ਉਹ ਬੇਕਾਰ ਚਲੇ ਜਾਂਦਾ, ਕਿਸੇ ਹੱਥ ਨਹੀਂ ਆਉਂਦਾ। ਸਾਧ ਜਨਾਂ ਦੇ ਜਿਹੜੇ ਸਾਧੂ ਸੰਤਾਂ ਤੋਂ ਦੂਰ ਰਹਿੰਦੇ ਹਨ, ਉਹਨਾਂ ਕੋਲ ਚੱਲ ਕਰਕੇ ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਦੇ ਬਚਨ ਨਹੀਂ ਮੰਨਦੇ, ਉਹਨਾਂ ਤੋਂ ਦੂਰ ਰਹਿੰਦੇ ਹਨ। ਉਹ ਦੁਨੀਆ ਤੋਂ ਕੁਛ ਨਹੀਂ ਪ੍ਰਾਪਤ ਕਰ ਸਕਦੇ, ਇਸ ਸਮੇਂ ਦਾ ਘੜੀ ਦਾ ਲਾਹਾ ਨਹੀਂ ਲੈ ਸਕਦੇ। ਸਾਧ ਜਨਾਂ ਤੇ ਵਾਰਿਸ ਰਹਿਣ ਅਕਲੜੀ ਅਕੇਲੜੀਆ। ਤਿਨ ਦੁੱਖ ਨਾ ਕਬਹੂ ਉਤਰੇ ਸੇ ਜਮ ਕੇ ਬਸ ਪੜੀਐ। ਤਿਨ ਦੁੱਖ ਨਾ ਕਬਹੂ ਉਤਰੇ, ਉਹਨਾਂ ਫਿਰ ਦੁੱਖਾਂ ਦੇ ਵਿੱਚ ਉਹ ਜੂਝਦੇ ਰਹਿੰਦੇ ਆ, ਦੁੱਖਾਂ ਦੇ ਵਿੱਚ ਹੀ ਘੁੰਮਦੇ ਹਨ ਤੇ ਉਹ ਬਿਮਾਰੀਆਂ ਦੇ ਵਿੱਚ ਆਪਣਾ ਜੀਵਨ ਦੁੱਖਾਂ ਦੇ ਨਾਲ ਹੀ ਉਹਨਾਂ ਦਾ ਜੀਵਨ ਏਦਾਂ ਹੀ ਚਲੇ ਜਾਂਦਾ, ਬੇਕਾਰ ਹੀ ਚਲੇ ਜਾਂਦੇ ਆ, ਤੜਫਦੇ ਬਿਲਕਦੇ ਤੇ ਦੁਨੀਆ ਤੋਂ ਚਲੇ ਜਾਂਦੇ ਹਨ। ਜਿਹੜੇ ਆਹ ਗੱਲ ਗੁਰੂ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਦਾ ਜ਼ਿਕਰ ਕੀਤਾ, ਇਲਾਹੀ ਬਾਣੀ ਦਾ ਜਾਪ ਜਾਪ ਕੀਤਾ ਹੈ, ਸਾਧ ਜਨਾਂ ਤੇ ਵਾਰਿਸ ਰਹਿਣ ਅਕੇਲੜੀਆ, ਤਿਨ ਦੁੱਖ ਨਾ ਕਬਹੂ ਉਤਰੇ, ਤਿਨ ਦੁੱਖ ਨਾ ਕਬਹੂ ਉਤਰੇ ਸੇ ਜਮ ਕੇ ਬਸ ਪੜੀਐ। ਉਹ ਉਹ ਦੁੱਖਾਂ ਤੋਂ ਉਹ ਬਚ ਨਹੀਂ ਸਕਦੇ, ਇੱਥੇ ਵੀ ਜਮਾਂ ਦੇ ਦੁੱਖਾਂ ਤੋਂ ਵੀ ਨਹੀਂ ਬਚ ਸਕਦੇ, ਸੇ ਜਮ ਕੇ ਬਸ ਪੜੀਐ। ਤੇ ਜਦੋਂ ਦੁਨੀਆ ਤੋਂ ਜਾਂਦਾ ਆ ਬੰਦਾ, ਉਦੋਂ ਕਿਹੜਾ ਕਿਸ ਮੁਖ ਲੈ ਕੇ ਜਾਂਦਾ, ਤੇ ਫਿਰ ਉਸ ਵੇਲੇ ਜਦੋਂ ਦੁੱਖਾਂ ਦੇ ਵਿੱਚ ਪਾਪਾਂ ਦੇ ਵਿੱਚ ਪਾਪ ਕਰਦੇ ਬੁਰੇ ਕਰਮ ਕਰਦਾ, ਇਹ ਬੰਦਾ ਆਪਣਾ ਜੀਵਨ ਗਵਾ ਦਿੰਦਾ ਆ ਤੇ ਫਿਰ ਜਮਾਂ ਦੇ ਵਸ ਪੈ ਜਾਂਦਾ ਆ। ਤਿਸ ਜਮ ਨਾ ਤਿਨ ਦੁੱਖ ਨਾ ਕਬਹੂ ਸੇ ਜਮ ਕੇ ਵਸ ਪੜੀਐ, ਫਿਰ ਜਮਾਂ ਦੇ ਵਸ ਪੈ ਜਾਂਦਾ ਤਾਂ ਫਿਰ ਉਹ ਲੈ ਲੈ ਕੇ ਜਾਂਦੇ ਆ, ਫਿਰ ਜਿਹੜੀ ਸਜ਼ਾ ਮਿਲਦੀ ਆ ਉਹ ਭੁਗਤਣੀ ਪੈਂਦੀ ਆ। ਸਜ਼ਾ ਦੇ ਵਿੱਚ ਇਹ ਬੰਦਾ ਸਜ਼ਾ ਹੀ ਭੁਗਤਦਾ ਰਹਿੰਦਾ ਆ ਤੇ ਦੁਨੀਆ ਤੇ ਆਇਆ ਚਾਹੇ ਨਾ ਆਪਣਾ ਜਨਮ ਜਾਮਾ ਜਿਹੜਾ ਆ ਮਨੁੱਖ ਜਾਮਾ ਮਿਲਿਆ ਇਹਨੂੰ ਗਵਾ ਦਿੰਦਾ ਹੈ। ਇਹ ਬੰਦੇ ਦੀ ਸਥਿਤੀ ਇਸ ਤਰ੍ਹਾਂ ਦੀ ਹੋ ਚੁੱਕੀ ਹੈ। ਇਸ ਗੱਲ ਨੂੰ ਮਹਾਰਾਜ ਜੀ ਜਦੋਂ ਅਕਾਲ ਪੁਰਖ ਪ੍ਰਮਾਤਮਾ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ, ਇਲਾਹੀ ਬਾਣੀ ਦੀ ਗੱਲ ਨਹੀਂ ਸਮਝਦਾ ਤੇ ਫਿਰ ਉਹ ਦੁੱਖਾਂ ਦੇ ਵਿੱਚ ਜਮਾਂ ਦੇ ਵਸ ਪੈਂਦਾ ਹੈ। ਜਿਨੀ ਰਾਵਿਆ ਪ੍ਰਭੂ ਆਪਣਾ, ਜਿਨੀ ਰਾਵਿਆ ਪ੍ਰਭੂ ਆਪਣੋ ਸੇ ਨਿਤ ਖੜੀਆ, ਸੇ ਦਿਸਣ ਨਿਤ ਖੜੀ, ਦਿਸਣ ਨਿਤ ਖੜੀਆ। ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਯਾਦ ਕਰ ਲਿਆ, ਉਸ ਮਾਲਕ ਦੀ ਬੰਦੀ ਬੰਦਗੀ ਕੀਤੀ, ਉਹਨਾਂ ਨੂੰ ਧਿਆਇਆ ਆ, ਬਚਨ ਮੰਨ ਕੇ ਨਾ ਗੁਰੂ ਗੁਰੂ ਘਰ ਗੁਰਦੁਆਰਾ ਸਾਹਿਬ ਜਾ ਕੇ ਕਿਸੇ ਵੀ ਇਸ਼ਟ ਨੂੰ, ਦੇਵ ਨੂੰ, ਪ੍ਰਭੂ ਨੂੰ ਮੰਨਦੇ, ਉਹਦੇ ਚਰਨਾਂ ਦੇ ਵਿੱਚ ਸਜਦਾ ਕੀ ਸਜਦਾ ਕਰਦਾ, ਨਮਸਕਾਰ ਕਰਦੇ ਆ, ਪ੍ਰਭੂ ਦੀ ਬਾਣੀ ਸੱਚੀ ਸਿਫਤ ਸਲਾਹ ਨਾਲ ਜੁੜੇ ਆ, ਜਿਨੀ ਆਵਿਆ ਪ੍ਰਭੂ ਆਪਣਾ ਸੇ ਦਿਸਨ ਨਿਤ ਖੜੀਆ। ਉਹਨਾਂ ਦਾ ਜਿਹੜੇ ਚਿਹਰੇ ਵੀ ਖਿੜੇ ਆ, ਉਹਨਾਂ ਦਾ ਦਿਲ ਵੀ ਖਿੜ ਜਾਂਦਾ ਆ, ਉਹਦਾ ਤਨ ਮਨ ਵੀ ਖੁਸ਼ਹਾਲ ਹੋ ਜਾਂਦਾ ਹੈ, ਉਹਨੂੰ ਸਾਰੀ ਖੁਸ਼ੀਆਂ ਮਿਲ ਜਾਂਦੀਆਂ ਜਿਹੜੇ ਗੁਰੂ ਘਰ ਗੁਰੂ ਚਰਨਾਂ ਦੇ ਵਿੱਚੋਂ ਉਸ ਮਾਲਕ ਦੀ ਬੰਦਗੀ ਦੇ ਨਾਲ ਜੁੜਦੇ ਹਨ। ਸੇ ਦਿਸਨ ਨਿਤ ਖੜੀਆ, ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜੀਆ। ਰਤਨ ਜਵਾਹਰ ਲਾਲ, ਰਤਨ ਜਵਾਹਰ ਲਾਲ ਕਿਹੜੇ? ਰਤਨ ਆਹ ਹੀਰੇ ਜਵਾਹਰ ਤੇ ਇਹਨਾਂ ਦੀ ਗੱਲ ਨਹੀਂ, ਇਹ ਜਿਹੜੇ ਰਤਨ ਹੀਰੇ ਉਹ ਆ ਜਿਹੜੇ ਅਸੀਂ ਮਾਲਕ ਦੇ ਨਾਲ ਜੁੜਦੇ ਆ, ਜਿਹੜੀਆਂ ਜੀਵ ਆਤਮਾਵਾਂ ਉਸ ਮਾਲਕ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਆਪਣੇ ਅੰਦਰੋਂ ਤੱਤ ਨੂੰ ਜਾਣਿਆ। ਤੱਤ ਕਿਹੜਾ ਆ? ਜਿਨ ਆਤਮ ਤੱਤ ਨਾ ਜਾਣਿਆ ਫਿਰ ਫੋਕਟ ਧਰਮ ਅਭਿਨਿਆ। ਸਭ ਫੋਕਟ ਧਰਮ ਅਭਿਨਿਆ, ਜਿਹੜੇ ਸੱਚ ਦਾ ਧਰਮ ਨੂੰ ਨਹੀਂ ਜਾਣਿਆ, ਫੋਕਟ ਆਪਣੀਆਂ ਗੱਲਾਂ ਦੇ ਵਿੱਚ, ਆਪਣੇ ਹੀ ਮਤੇ ਦੇ ਵਿੱਚ, ਆਪਣੀ ਮਰਜ਼ੀ ਦੇ ਨਾਲ ਅੱਗੇ ਚਲਾਉਂਦੇ, ਜਿਹੜੀ ਮਾਲਕ ਦੀ ਗੱਲ ਹੈ ਉਹਨੂੰ ਨਹੀਂ ਸਮਝਦੇ। ਤੇ ਜਿਹਨੀ ਆਵਿਆ ਪ੍ਰਭੂ ਆਪਣਾ ਦਿਸਣ ਨਿਤ ਖੜੀਆ, ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜਨੈ। ਜਿਨ੍ਹਾਂ ਨੇ ਉਹ ਮਾਲਕ ਦੇ ਨਾਮ ਪਰਮਾਤਮਾ ਤੋਂ ਮੰਗਿਆ, ਪ੍ਰਭੂ ਦਾ ਸਿਮਰਨ ਨਾਮ ਪਰਮਾਤਮਾ ਨਾਮ ਦੇ ਨਾਲ, ਐ ਮਾਲਕ ਵਾਹਿਗੁਰੂ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀ, ਤੇਰਾ ਨਾਮ ਜਪਦੇ ਰਹੀਏ। ਜਿਨ੍ਹਾਂ ਨੇ ਉਹ ਨਾਮ ਜਪਿਆ, ਉਸ ਨਾਮ ਨੂੰ ਕੰਠ ਕਰ ਲਿਆ ਤੇ ਉਹਨੂੰ ਆਪਣੇ ਗਲੇ ਦਾ ਹਾਰ ਬਣਾ ਲਿਆ ਤੇ ਉਹੀ ਰਤਨ ਜਵਾਹਰ ਲਾ ਲਿਆ। ਤੇ ਜਿਹੜਾ ਮਾਲਾ ਹਰ ਕੰਠ ਤਿਨਾ ਜੜੀਆ, ਉਹਨਾਂ ਨੇ ਜਿਹੜਾ ਉਹ ਮਾਲਾ ਨਾਮ ਦੀ ਕੰਠ ਗਲੇ ਦੇ ਵਿੱਚ ਪਾ ਲਈ ਹੈ ਤੇ ਉਹ ਮਾਲਕ ਨੂੰ ਤੇ ਉਹਦੇ ਉਹਦੇ ਪ੍ਰਭੂ ਦਾ ਸਿਮਰਨ ਦੇ ਨਾਲ ਜੁੜ ਗਏ ਆ, ਨਾਮ ਜਪਦੇ ਹਨ ਤੇ ਆਉਂਦੇ ਹਨ। ਨਾਨਕ ਬਾਸੇ ਧੂੜ ਤਨ ਸਰਨੀ ਜਨ ਸਰਨੀ ਦਰ ਪੜੀਆ। ਨਾਨਕ ਤਿਨ ਕੀ ਧੂੜ ਬਾਂਛੇ ਧੂੜ ਤਨ ਸਰਨੀ ਦਰ ਪੜੀਆ। ਜਿਹੜੀਆਂ ਜੀਵ, ਜਿਹੜੇ ਪ੍ਰਾਣੀ, ਜਿਨ੍ਹਾਂ ਦੀ ਬਿਰਤੀ, ਜਿਹੜੇ ਮਨੋ ਭਾਵਨਾ ਸ਼ੁੱਧ ਹੈ, ਸ਼ੁੱਧ ਹੈ, ਐਸੀ ਮਾਲਕ ਦੀ ਕਿਰਪਾ ਹੋਈ ਤੇ ਉਹਨੂੰ ਮਾਲਕ ਨਾਲ ਬੰਦਗੀ ਦੇ ਨਾਲ ਜੁੜੇ ਆ। ਤੇ ਗੁਰੂ ਸਾਹਿਬ ਕਹਿੰਦੇ ਆ, ਨਾਨਕ ਬਾਜੇ ਧੂੜ ਤਿਨ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਹੋ ਜਾਵਾਂ। ਐ ਬੰਦੇ, ਤੂੰ ਉਹਨਾਂ ਦੀ ਸੰਗਤ ਵਿੱਚ ਜਾ, ਸੰਗਤ ਵਿੱਚ ਉਹਨਾਂ ਚਰਨਾਂ ਦੀ ਧੂੜ ਫੱਕ ਮਸਤਕ ਨੂੰ ਲਾ ਤੇ ਮੈਨੂੰ ਉਹਨਾਂ ਚਰਨਾਂ ਦੀ ਧੂੜ ਮਿਲ ਜਾਵੇ। ਸਰਨੀ ਦਰ ਪੜੀਆ, ਜਿਹੜੀਆਂ ਤੇਰੇ ਦਰ ਤੇ ਆਉਂਦੀਆਂ ਆਤਮਾਵਾਂ, ਉਹ ਆਤਮਾ, ਉਹ ਸ਼ੁੱਧ ਆਤਮਾ ਜਿਹੜੇ ਚੱਲ ਕਰਕੇ ਤੇਰੇ ਚਰਨਾਂ ਵਿੱਚ ਆਉਂਦੇ ਹਨ, ਸਰਨੀ ਦਰ ਪੜੀਆ, ਜਿਹੜੇ ਤੇਰੀ ਸ਼ਰਨ ਕਬੂਲ ਕਰਦੇ ਹਨ, ਤੇ ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ। ਨਾਨਕ ਵਾਂਝੇ ਧੂੜ ਹਰ ਆਉਂਦੇ ਹਨ, ਜੀਵ ਚੱਲ ਕੇ ਆਉਂਦੇ ਹਨ ਤੇ ਉਹ ਮਾਲਕ ਨੂੰ ਧਿਆਉਂਦੇ ਹਨ, ਜਿਹੜੇ ਸੰਗਤ ਵਿੱਚ ਜੁੜ ਕਰਕੇ ਬਹਿੰਦੇ ਹਨ, ਕਿਤੇ ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ। ਵਾਂਝੇ ਧੂੜ ਸਰਨੀ ਦਰ ਪੜੀਆ, ਜਿਹੜੇ ਮਾਲਕ ਦੇ ਸ਼ਰਨ ਵਿੱਚ ਆਉਂਦੇ ਤੇ ਸ਼ਰਨ ਕਬੂਲ ਕਰਦੇ ਹਨ। ਮੱਘਰ ਪ੍ਰਭ ਆਰਾਧਨਾ ਬਹੁਰ ਨਾ ਜਨਮੜੀਆ, ਫਿਰ ਉਹ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਂਦੇ ਹਨ ਜਿਹੜੇ ਅੱਜ ਦੇ ਮਹੀਨੇ ਵਿੱਚ, ਮੱਘਰ ਦੇ ਮਹੀਨੇ ਦੀ ਸੰਗਰਾਂਦ, ਮੱਘਰ ਦੇ ਮਹੀਨੇ ਬਾਰੇ, ਅੱਜ ਦੇ ਸਮੇਂ ਬਾਰੇ ਗੁਰੂ ਸਾਹਿਬਾਂ ਨੇ ਬਾਣੀ ਵਿੱਚ ਫਰਮਾਨ ਕੀਤਾ ਹੈ, ਮੱਘਰ ਪ੍ਰਭ ਆਰਾਧਨਾ ਬਹੁਰ ਨਾ ਜਨਮੜੀਆ। ਜਿਹੜੇ ਮੱਘਰ ਦੇ ਮਹੀਨੇ ਵਿੱਚ ਇਸ ਸਮੇਂ ਦੀ ਘੜੀ ਨੂੰ ਸੰਭਾਲਦੇ ਹਨ, ਕਦੇ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਂਦੇ ਹਨ, ਜਿਹੜੇ ਪ੍ਰਭੂ ਦੀ ਆਰਾਧਨਾ ਕਰਦੇ ਹਨ, ਸਿਮਰਨ ਕਰਦੇ ਹਨ। ਸੋ ਭਾਗਾਂ ਵਾਲੇ ਹੋ ਜਿਹੜੇ ਗੁਰੂ ਚੱਲ ਗੁਰੂ ਘਰ ਚੱਲ ਕੇ ਆਏ ਹਨ, ਬਾਣੀ ਸਰਵਣ ਕੀਤੀ, ਗੁਰੂਆਂ ਦਾ ਫਰਮਾਨ ਜੋ ਅਕਾਲ ਅਕਾਲੀ ਬਾਣੀ ਧੁਰ ਦਰਗਾਹੋਂ ਬਾਣੀ ਮਾਲਕ ਨੇ ਸੰਗਤਾਂ ਦੇ ਉਧਾਰ ਵਾਸਤੇ ਸੱਚ ਦਾ ਮਾਰਗ ਦਰਸਾਉਂਦੀ ਦਰਸਾਉਂਦੀ ਹੋਈ, ਤੇ ਉਹ ਜਿਹੜੇ ਬਾਣੀ ਦੇ ਨਾਲ ਜੁੜਦੇ ਹਨ ਜੀਵ, ਉਹ ਆਪਣੇ ਜੀਵਨ ਨੂੰ ਸਹਿਜੇ ਹੀ ਪਾਰ ਪਾਰ ਕਰ ਲੈਂਦੇ ਹਨ। ਬਾਣੀ ਦੇ ਨਾਲ ਜੁੜਨੇ ਦਾ ਇਤਨੇ ਫਲ ਹੈ, ਇਤਨੇ ਫਲ ਹੈ।